ਹਾਂਜੀ, ਕੀ ਨਾਂ ਜੀ ਤੁਹਾਡਾ?
ਹਰਪਾਲ ਸਿੰਘ ਜੀ।
ਕੀ ਮਾਮਲਾ ਜਿਹੜਾ ਝਗੜਾ ਹੋਇਆ ਬੀਤੇ ਦਿਨ ਕੁਝ ਪਹਿਲੋਂ?
ਮਾਮਲਾ ਸਰ, ਅਸੀਂ ਗੁਰਮੀਤ ਸਿੰਘ ਦੇ ਘਰ ਕਿਸੇ ਕੰਮਕਾਰ ਦੇ ਚੱਕਰ ਵਿੱਚ ਬੈਠੇ ਹੋਏ ਸੀ ਤੇ ਸਾਡੇ ਕੋਲੋਂ ਗੁਰਪ੍ਰੀਤ ਸਿੰਘ ਨੇ, ਜਦੋਂ ਅਸੀਂ ਉਹਦੇ ਘਰ ਤੋਂ ਬਾਹਰ ਨਿਕਲੇ ਤਾਂ ਗੁਰਪ੍ਰੀਤ ਸਿੰਘ ਨੇ ਸਾਡੇ ਕੋਲ ਪੰਜ ਸੌ ਰੁਪਈਆ ਮੰਗਿਆ।
ਕੀ ਕਿਸ ਗੱਲ ਕਈ ਵਜ੍ਹਾ ਸੀ ਪੰਜ ਸੌ ਰੁਪਇਆ ਕੰਦਾ ਮੰਗਿਆ ਸੀ?
ਪੰਜ ਸੌ ਰੁਪਈਆ ਸਰ ਉਧਾਰਾ ਮੰਗਦਾ ਸੀ ਸਾਡੇ ਕੋਲ ਕਿ ਮੈਂ ਤੇਰੇ ਨਾਲ ਕੱਲ੍ਹ ਨੂੰ ਕੰਮ ਤੇ ਜਾਊਂਗਾ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਵਪਾਰ ਦਾ ਕੰਮ ਕਰਦਾ ਜੀ, ਲੱਕੜ ਖਰੀਦਣ ਦਾ।
ਅੱਛਾ ਅੱਛਾ।
ਹਾਂਜੀ।
ਤੇ ਪੰਜ ਸੌ ਰੁਪਇਆ ਕਿਸ ਚੀਜ਼ ਦਾ ਮੰਗਦੇ?
ਪੰਜ ਸੌ ਰੁਪਈਆ ਸਰ ਉਧਾਰਾ ਮੰਗਦਾ ਸੀ।
ਅੱਛਾ।
ਹਾਂਜੀ, ਤੇ ਮੈਂ ਉਸ ਨੂੰ ਕਿਹਾ ਕਿ ਮੈਂ ਤੇਰੇ ਕੋਲ ਪੈਂਤੀ ਸੌ ਰੁਪਈਆ ਪਹਿਲਾਂ ਹੀ ਲੈਣਾ ਹੈ ਵੀ ਜੋ ਕਿ ਮੈਨੂੰ ਤੂੰ ਦੇ ਨਹੀਂ ਰਿਹਾ।
ਹੂੰ।
ਤੇ ਉਸ ਨੇ ਮੈਨੂੰ ਦੋ ਤਿੰਨ ਵਾਰੀ ਪੈਸੇ ਲੈਣ ਤੋਂ ਮਜਬੂਰ ਕੀਤਾ ਕਿ ਮੈਨੂੰ ਦੇ ਹੀ ਦੇ।
ਹੂੰ।
ਉਹਦੀ ਘਰ ਦੀ ਨੇ ਵੀ ਕਿਹਾ ਕਿ ਕੋਈ ਗੱਲ ਨਹੀਂ ਭਾਜੀ, ਪੈਸੇ ਦੇ ਦਿਓ ਵੀ ਕੱਲ੍ਹ ਨੂੰ ਇਹ ਤੁਹਾਡੇ ਨਾਲ ਕੰਮ ਤੇ ਜਾਊਗਾ।
ਹੂੰ।
ਮੈਂ ਉਹਦੀ ਘਰ ਦੀ ਨੂੰ ਕਿਹਾ ਕਿ ਭਾਬੀ, ਮੇਰੇ ਪਹਿਲਾਂ ਪੈਸੇ ਨਹੀਂ ਦੇਣ ਦਿਆ, ਮੈਂ ਇਹਨੂੰ ਪੈਸੇ ਕਾਹਦੇ ਵਾਸਤੇ ਦੇਈ ਜਾਵਾਂ? ਤੇ ਇਹਦੇ ਭਰਾ ਨੇ ਮੈਨੂੰ ਕਿਹਾ ਕਿ ਆਪਣੇ ਭਰਾ ਨੂੰ ਕਿਹਾ ਵੀ ਇਹਦੇ ਨੰਗ ਕੋਲੋਂ ਕੀ ਭਾਲਦਾ ਹੈ।
ਹੂੰ। ਹੂੰ।
ਠੀਕ ਹੈ ਜੀ। ਇਸ ਤੋਂ ਸਰ ਥੋੜ੍ਹੀ ਬਹੁਤੀ ਮਾੜੀ ਮੋਟੀ ਗੱਲਬਾਤ ਹੋਈ ਕਿ ਜੋ ਕਿ ਉਹ ਦੋਵੇਂ ਭਰਾ ਮੇਰੇ ਗਲ ਪੈ ਗਏ ਤੇ ਨਾਲ ਜੋ ਨਰਵੈਲ ਸਿੰਘ ਹੋਣੀ ਤੇ ਉਹਦੇ ਜੋ ਵੀ ਲਾਗੇ ਬੰਨੇ ਦੇ ਹੈਗੇ ਸੀ ਸਾਰੇ ਘਰ, ਉਹਨਾਂ ਨੇ ਸਾਡੇ ਨਾਲ ਸਰ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਹੈ। ਪਰਚੇ ਦ- ਦਰਜ ਹੋ ਚੁੱਕੇ ਸਰ, ਪਰ ਕੋਈ ਵੀ ਪ੍ਰਸ਼ਾਸਨ ਵੱਲੋਂ ਕਾਰਵਾਈ ਨਹੀਂ ਹੋਈ।
ਕੀ ਮੰਗ ਕਰਦੇ ਹੋ?
ਮੰਗ ਸਰ ਇਹੀ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਵੀ ਸਾਡੇ ਤੇ ਹਮਲਾ ਕਾਹਦੇ ਵਾਸਤੇ ਹੋਇਆ।
ਤੇ ਪੁਲਿਸ ਪ੍ਰਸ਼ਾਸਨ ਨੂੰ ਕੀ ਕਿਹਾ ਜਾਂਦਾ ਤੁਹਾਨੂੰ? ਕੀ ਕਹਿੰਦੀ ਮੌਕੇ ਤੇ ਪੁਲਿਸ?
ਕੋਈ ਸਰ ਹਾਂ ਨਾ ਦਾ ਜਵਾਬ ਨਹੀਂ ਦੇ ਰਹੇ। ਜਦੋਂ ਵੀ ਕਹੀਦਾ ਵੀ ਕਰਦੇ ਹਾਂ ਕਾਰਵਾਈ, ਕਰਦੇ ਹਾਂ ਕਾਰਵਾਈ, ਬਸ ਇਹੀ ਗੱਲ ਦੱਸੀ ਜਾ ਰਹੀ ਹੈ।
ਹੂੰ। ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਕੁਲਜੀਤ ਸਿੰਘ ਕੁੱਲਾ।
ਕੀ ਕਾਰਨ ਹੈ ਝਗ- ਝਗੜੇ ਜਿਹੜਾ ਝਗੜਾ ਹੋਇਆ?
ਇਹ ਸਾਰੇ ਕੋਈ ਅਸੀਂ ਉਹਨਾਂ ਤੋਂ ਗੁਰਮੀਤ ਸਿੰਘ ਦੇ ਘਰੇ ਗਏ ਹਾਂ ਤੇ ਉਹਨਾਂ ਦੇ ਘਰੋਂ ਨਿਕਲਦਿਆਂ ਸਾਰ ਹੀ ਇਹਨਾਂ ਦੇ ਪਰਿਵਾਰ ਨੇ ਕੋਈ ਸਾਡੇ ਤੋਂ ਪੈਸਿਆਂ ਦੀ ਮੰਗ ਕੀਤੀ, ਜਿੱਥੋਂ ਅਸੀਂ ਦੇਣ ਤੋਂ ਇਨਕਾਰ ਕੀਤਾ।
ਕਾਹਦੇ ਪੈਸੇ ਮੰਗੇ?
ਇਹ ਸਰ ਕੋਈ ਐਡਵਾਂਸ ਹੀ ਪੈਸੇ ਮੰਗ ਰਿਹਾ ਹੈ ਵੀ ਮੈਨੂੰ ਕੋਈ ਦੋ, ਨਸ਼ੇ ਪਾਣੀ ਦਾ ਆਦੀ ਆ ਸਰ ਉਹ ਬੰਦਾ ਗੁਰਪ੍ਰੀਤ ਸਿੰਘ ਗੋਪੀ ਨਸ਼ੇ ਪਾਣੀ ਦਾ ਆਦੀ ਆ।
ਹੂੰ।
ਉਹਦੇ ਘਰ ਦੀ ਲਵਪ੍ਰੀਤ ਕੌਰ ਨੇ ਆਖਿਆ ਵੀ ਇਹਨੂੰ ਪੈਸੇ ਦੇ ਦਿਓ ਪੰਜ ਸੌ ਰੁਪਈਆ।
ਹੂੰ।
ਅਸੀਂ ਭਾਜੀ ਇਸ ਗੱਲ ਤੋਂ ਕੀਤੀ ਮਨਾ, ਇਹ ਨਹੀਂ ਦੇ ਸਕਦੇ। ਉਹ ਆਂਦੀ ਭਾਜੀ ਦੇ ਦਿਓ ਇਹਨੇ, ਨਹੀਂ ਤੇ ਮੈਨੂੰ ਬਹੁਤ ਤੰਗ ਕਰਨਾ, ਤੁਸੀਂ ਇਹਨੂੰ ਪੰਜ ਸੌ ਰੁਪਈਆ ਦੇ ਦਿਓ।
ਹੂੰ।
ਇਸੇ ਕਾਰਨ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੁੰਦੀ ਹੁੰਦੀ ਉਹਦੇ ਭਰਾ ਨੇ ਸਾਨੂੰ ਕਿਹਾ ਵੀ ਇਹ ਨੰਗਾਂ ਤੋਂ ਕੀ ਭਾਲਦਾ।
ਹੂੰ।
ਇੰਨੀ ਗੱਲ ਤੋਂ ਇੱਕ ਮ- ਸਾਡਾ ਛੋਟਾ ਭਰਾ ਲਾਗੇ ਸੀ, ਉਹ ਦੋਵੇਂ ਆਪਸ ਵਿੱਚ ਤੂੰ ਤੂੰ ਮੈਂ ਮੈਂ ਕਰਨ ਡਿਆ ਪਏ, ਉਹ ਇੱਕ ਦੂਜੇ ਦੇ ਨਾਲ ਲੜਨ ਡਿਆ ਪਏ। ਅਸੀਂ ਛਡਾਉਣ ਗਏ ਆ ਤੇ ਇਹ ਕਾਰਨ ਸਾਰਾ ਪਰਿਵਾਰ ਆਣ ਕੇ ਸਾਡੇ ਗਲ ਪੈ ਗਿਆ।
ਹੂੰ। ਹੂੰ।
ਇੱਕ ਸਾਨੂੰ ਸੱਟਾਂ ਮਾਰ ਲਈਆਂ, ਠੀਕ ਆ ਜੀ, ਇੱਕ ਉਹ ਦੂਜਾ ਸਾਡੇ ਤੇ ਪਰਚਾ ਕਰਾਤਾ।
ਹੂੰ।
ਜੇ ਹੁਣ ਸਾਡਾ ਰਿਜ਼ਲਟ ਆਇਆ ਤੇ ਸਾਡਾ ਪਰਚਾ ਹੋਇਆ ਉਹਨਾਂ ਵੱਲੋਂ, ਤੇ ਪ੍ਰਸ਼ਾਸਨ ਵੱਲੋਂ ਬਹੁਤ ਢਿੱਲੇ ਆ ਵੀ ਕੰਮ ਕਰ ਕਰ ਰਿਹਾ ਵਾ ਵੀ ਕੋਈ ਉਹਨਾਂ ਤੇ ਕਾਰਵਾਈ ਨਹੀਂ ਕਰ ਰਿਹਾ।
ਹੂੰ। ਹੂੰ।
ਅਸੀਂ ਇਹੋ ਮੰਗ ਕਰਦੇ ਪਰ
ਕੀ ਕਹਿੰਦੇ ਆ ਜਦੋਂ ਥਾਣੇ ਜਾਂਦੇ ਹੋ ਜਾਂ ਚੌਂਕੀ ਜਾਂਦੇ ਹੋ, ਕੀ ਕਹਿੰਦੇ ਤੁਹਾਨੂੰ?
ਸਰ ਉਹ ਕਹਿ ਦਿੰਦੇ ਅੱਜ ਆਇਓ, ਕੱਲ੍ਹ ਆਇਓ, ਕਰਦੇ ਆ, ਉਹ ਕਰਦੇ ਆ, ਜੇ ਕਰਦੇ ਵੀ ਕਿਸੇ ਬੰਨੇ ਸਰ ਗੱਲ ਲਾ ਨਹੀਂ ਰਹੇ।
ਹੂੰ।
ਤੇ ਅਸੀਂ ਕਹਿੰਦੇ ਆ ਵੀ ਸਰ ਕੋਈ ਸਾਨੂੰ ਇਨਸਾਫ ਦਿੱਤਾ ਜਾਵੇ। ਉਹ ਬੰਦਿਆਂ ਦੇ ਨਾਲ ਉਹ ਬੰਦਿਆਂ ਨੂੰ ਕੋਈ ਅਜੇ ਤੱਕ ਕੋਈ ਲੈ ਕੇ ਵੀ ਚੌਂਕੀ ਤੱਕ ਨਹੀਂ ਲੈ ਕੇ ਆਇਆ।
ਹੂੰ।
ਬੰਦੇ ਆਰਾਮ ਨਾਲ ਖੌਫਨਾਕ ਤਰੀਕੇ ਨਾਲ ਅਵਾਰਾ ਘੁੰਮ ਰਹੇ ਆ ਬਾਹਰ।
ਹੂੰ।
ਮਸਲਾ ਇਹ ਹੈ ਜੀ, ਰਣਜੀਤ ਸਿੰਘ ਬਰਿੰਦਰ ਸਿੰਘ ਵਾਸੀ ਸਭਰਾ ਦੇ ਬਲ ਬਿਆਨਾਂ ਦੇ ਮੁਕੱਦਮਾ ਨੰਬਰ ਉਣੰਜਾ ਦਰਜ ਹੋਇਆ। ਉਹਦੇ ਵਿੱਚ ਜਿਹਨਾਂ ਦਾ ਮਤਲਬ ਸੱਟਾਂ ਲੱਗੀਆਂ ਤੋਂ ਪੰਜ ਸੌ ਰੁਪਏ ਦਾ ਲੈਣ ਦੇਣ ਸੀ। ਪੰਜ ਸੌ ਰੁਪਏ ਲੈਣ ਦੇਣ ਤੋਂ ਜਦੋਂ ਇੱਕ ਮਤਲਬ ਪੈਸੇ ਲੈਣ ਗਏ ਆ ਤੇ ਉਹ ਆਪਸ ਵਿੱਚ ਝਗੜ ਪਏ ਆ ਤੇ ਦੋਵਾਂ ਤਰ੍ਹਾਂ ਸੱਟਾਂ ਲੱਗੀਆਂ ਤੇ ਰਣਜੀਤ ਸਿੰਘ ਬਰਿੰਦਰ ਸਿੰਘ ਨੇ ਮੁਕੱਦਮਾ ਨੰਬਰ ਉਣੰਜਾ ਦਰਜ ਕਰਾਇਆ। ਉਹਦੇ ਵਿੱਚ ਤਿੰਨ ਸੌ ਤੇਈ ਤੇ ਤਿੰਨ ਸੌ ਪੱਚੀ, ਇੱਕ ਸੌ ਉਣੰਜਾ ਦਾ ਆਈਪੀਸੀ ਦਾ ਮੁਕੱਦਮਾ ਰਜਿਸਟਰ ਆ ਤੇ ਕ੍ਰੋਸ ਕੇਸ ਆ। ਦੂਜਿਆਂ ਦੇ ਵੀ ਮਤਲਬ ਸੱਟਾਂ ਲੱਗੀਆਂ, ਉਹਨਾਂ ਦੇ ਵੀ ਤਿੰਨ ਸੌ ਤੇਈ, ਤਿੰਨ ਸੌ ਪੱਚੀ ਦੇ ਰਿਜ਼ਲਟ ਆਏ ਆ ਤੇ ਕ੍ਰੋਸ ਪਰਚਾ ਦਰਜ ਕੀਤਾ ਤੇ ਇਹਨਾਂ ਦੇ ਮਤਲਬ ਜਿਹੜੀ ਪਰਚਾ ਦਰਜ ਦੇ ਸੰਬੰਧੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਤੇ ਤਫਤੀਸ਼ ਜਾਰੀ ਹੈ।
ਸਰ, ਅਗਲੀ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਅਗਲੀ ਮਤਲਬ ਤਫਤੀਸ਼ ਜਾਰੀ ਹੈ ਜੀ ਦੋਸ਼ੀਆਂ ਵਿਰੁੱਧ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਿਹਦੇ 'ਚ ਦੋਸ਼ੀ ਪਾਏ ਗਏ ਤੇ ਉਹਨਾਂ ਨੂੰ ਆਪਾਂ ਇਹਨਾਂ ਨੂੰ ਕਿਸੇ ਵੀ ਕੀਮਤ ਤੇ ਜਿਹੜਾ ਮਤਲਬ ਬਖਸ਼ਿਆ ਨਹੀਂ ਜਾਵੇਗਾ।